ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਮਨਿੰਦਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Sikh ideology channel. Sikh ideology ਤੋਂ ਭਾਵ ਸਿੱਖ ਵਿਚਾਰਧਾਰਾ। ਇਸ ਦੇ ਵਿੱਚ ਮੈਂ Sikh Ideology ਨੂੰ ਲਿਖਣ ਦੇ ਲਈ S ਦੀ ਜਗ੍ਹਾ ਤੇ ਪੰਜ ਦੀ ਵਰਤੋਂ ਕੀਤੀ ਹੈ, ਕਿਉਂਕਿ ਪੰਜ ਦਾ ਸਿੱਖ ਦੀ ਜ਼ਿੰਦਗੀ ਦੇ ਵਿੱਚ ਬਹੁਤ ਮਹੱਤਵ ਹੈ। ਪੰਜ ਤੱਤਾਂ ਤੋਂ ਇਹ ਸਰੀਰ ਬਣਿਆ ਹੈ, ਇਹ ਸਾਰੀ ਸ੍ਰਿਸ਼ਟੀ ਬਣੀ ਹੈ। ਪੰਜ ਖੰਡ ਹੁੰਦੇ ਨੇ, ਪੰਜ ਹੀ ਵਿਕਾਰ ਹੁੰਦੇ ਨੇ, ਪੰਜ ਹੀ ਕਰਮ ਇੰਦਰੀਆਂ ਤੇ ਪੰਜ ਹੀ ਗਿਆਨ ਇੰਦਰੀਆਂ। ਇੱਥੋਂ ਤੱਕ ਕਿ ਗੁਰੂ ਸਾਹਿਬ ਨੇ ਪੰਜ ਹੀ ਸੀਸ ਮੰਗੇ ਸੀ, ਜਿਨ੍ਹਾਂ ਤੋਂ ਪੰਜ ਪਿਆਰਿਆਂ ਨੂੰ ਪ੍ਰਗਟ ਕੀਤਾ ਤੇ ਖਾਲਸਾ ਪੰਥ ਦੀ ਸਾਜਨਾ ਕੀਤੀ। ਗੁਰੂ ਸਾਹਿਬ ਨੇ ਸਾਨੂੰ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਦਿੱਤੀਆਂ ਤੇ ਪੰਜ ਕਕਾਰਾਂ ਦੀ ਹੀ ਰਹਿਣੀ ਦਿੱਤੀ ਹੈ। ਸਿੱਖ ਕੌਮ ਦੇ ਪੰਜ ਹੀ ਤਖਤ ਨੇ। ਇਸੇ ਕਰਕੇ ਹੀ ਇਸ ਚੈਨਲ ਦਾ ਨਾਮ Sikh Ideology ਰੱਖਿਆ ਗਿਆ ਤੇ S ਦੀ ਥਾਂ ਤੇ ਪੰਜ ਦੀ ਵਰਤੋਂ ਕੀਤੀ ਗਈ ਹੈ। ਰਹੀ ਗੱਲ ਇਸ ਚੈਨਲ ਨੂੰ ਬਣਾਉਣ ਦੇ ਮਕਸਦ ਦੀ, ਸੋ ਇਸ ਚੈਨਲ ਨੂੰ ਬਣਾਉਣ ਦਾ ਮਕਸਦ ਇਹੀ ਹੈ ਕਿ ਅਸੀਂ ਸਿੱਖ ਇਤਿਹਾਸ ਦੇ ਨਾਲ ਜੁੜ ਸਕੀਏ, ਕਿਉਂਕਿ ਸਿੱਖ ਇਤਿਹਾਸ ਤੋਂ ਜਾਣੂ ਕਰਵਾਉਣ ਦੇ ਲਈ YouTube ਤੇ ਬਹੁਤ ਜ਼ਿਆਦਾ ਚੈਨਲ ਬਣੇ ਹੋਏ ਨੇ ਜੋ ਕਿ ਬਹੁਤ ਵਧੀਆ ਜਾਣਕਾਰੀ ਦੇ ਰਹੇ ਨੇ, ਪਰ ਫਿਰ ਵੀ ਵੀਡੀਓਜ਼ ਲੰਬੀਆਂ ਹੋਣ ਕਰਕੇ, ਸਮੇਂ ਦੀ ਘਾਟ ਕਾਰਨ ਅਸੀਂ ਇਹਨਾਂ ਨੂੰ ਪੂਰਾ ਨਹੀਂ ਦੇਖ ਪਾਉਂਦੇ ਤੇ ਉਹਨਾਂ ਫੈਕਟਸ ਤੋਂ ਜਾਣੂ ਨਹੀਂ ਹੋ ਪਾਉਂਦੇ। ਸੋ ਇਸੇ ਕਰਕੇ ਹੀ ਇਹ YouTube channel Sikh Ideology ਬਣਾਇਆ ਗਿਆ, ਜਿਸ ਦੇ ਵਿੱਚ ਅਸੀਂ ਲੌਂਗ ਵੀਡੀਓਜ਼ ਦੇ ਨਾਲ ਨਾਲ ਸ਼ਾਰਟ ਦੇ ਵਿੱਚ ਵੀ ਇਹਨਾਂ ਫੈਕਟਸ ਨੂੰ ਜਾਣੂ ਕਰਵਾਵਾਂਗੇ। ਜੋ ਇਤਿਹਾਸ ਦੁਨੀਆ ਦੇ ਸਾਹਮਣੇ ਨਹੀਂ ਆਇਆ, ਜਿਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਜਿਸ ਇਤਿਹਾਸ ਨੂੰ ਹਰ ਸਿੱਖ ਨੂੰ ਜਾਣਨਾ ਲਾਜ਼ਮੀ ਹੈ। ਜੇ ਤੁਹਾਨੂੰ ਸਾਡਾ ਇਹ ਉਪਰਾਲਾ ਵਧੀਆ ਲੱਗਦਾ ਹੈ ਤਾਂ ਸਾਡੀ ਹੌਸਲਾ ਅਫਜ਼ਾਈ ਦੇ ਲਈ Sikh Ideology ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।